ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਦੀ ਵੀਡੀਓ ਬਈ ਪਿੰਡ ਵਾੜਾ ਭਾਈ, ਜ਼ਿਲ੍ਹਾ ਨੂੰ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਤੇ ਬਾਈਆਂ ਦਾ ਵਪਾਰ ਲੈਣ ਦਾ ਵੀ ਕੰਮ ਆ ਤੇ ਊਂ ਨਿੱਜੀ ਪਸ਼ੂ ਘਰੇ ਵੀ ਰੱਖਦੇ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਨਾਮ ਕੀ ਹੈ ਵੀਰ ਆਪਣਾ?
ਮੇਰਾ ਨਾਮ ਟੇਕਪਾਲ ਸਿੰਘ ਹੈ ਜੀ।
ਠੀਕ ਹੋ ਜੀ। ਤੇ ਵੀਰ ਜੀ, ਆਪਣੇ ਘਰ ਆਉਣਾ ਹੋਵੇ ਕਿਸੇ ਨੇ, ਕੀ ਐਡਰੈਸ ਆ ਜੀ?
ਐਡਰੈਸ ਵਾੜਾ ਭਾਈਕਾ ਜੀ, ਦਾਣਾ ਮੰਡੀ ਕੋਲੇ ਘਰ ਹੈ ਜੀ।
ਦਾਣਾ ਮੰਡੀ ਕੋਲ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਨੰਬਰ ਹੀ ਆ ਤੇ ਬਾਈ ਨੂੰ ਤੁਸੀਂ ਕਾਲ ਕਰਕੇ ਵੀ ਆ ਸਕਦੇ ਹੋ। ਤੇ ਵੀਰ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਨਗ ਵਿਕਾਊ ਹੈ।
ਇੱਕ ਨਗ ਵਿਕਾਊ ਆ। ਵੀਰੇ, ਵਪਾਰ ਦਾ ਕੰਮ ਆ ਆਪਣਾ?
ਵੈਸੇ ਤਾਂ ਵੀਰੇ ਵਪਾਰ ਦਾ ਕੰਮ ਹੈ ਇਹ, ਪਰ ਵੈੜ ਆਪਣੀ ਘਰ ਦੀ ਹੈ।
ਅੱਛਾ, ਘਰ ਦੀ ਵੈੜ ਆ ਬਾਈ ਕੋਲੇ। ਤੇ ਬਾਈ ਜੀ, ਕਿਹੜੇ ਸੂਏ ਸੂੰਦੀ ਹੈ ਜੀ ਇਹ?
ਇਹ ਪਹਿਲਣ ਵੈੜ ਹੈ ਜੀ।
ਪਹਿਲਣ ਵੈੜ ਤੁਸੀਂ ਦੇਖ ਸਕਦੇ ਹੋ। ਜਰਸੀ ਕ੍ਰਾਸ ਚ ਆ ਨਾ ਵੀਰ ਇਹ?
ਹਾਂਜੀ, ਜਰਸੀ ਕ੍ਰਾਸ।
ਜਰਸੀ ਕ੍ਰਾਸ ਚ ਆ। ਰੰਗ ਰੂਪ ਦੇਖ ਸਕਦੇ ਹੋ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ। ਬਾਡੀ ਬਣਤਰ ਦੇਖ ਸਕਦੇ ਹੋ। ਕਿੰਨੇ ਦਿਨਾਂ ਦੀ ਕੱਚੀ ਆ ਭਰਾ?
ਇਹ 8-7 ਦਿਨ ਲਈ ਵੀਰ।
ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਬਹੁਤ ਸੋਹਣਾ ਹਵਾਨਾ, ਢਿੱਲ ਬਹੁਤ ਆ ਹਜੇ ਬਾਈ। ਪਸ਼ੂ ਥੋੜਾ ਡਰ ਜਾਂਦਾ ਕੈਮਰੇ ਤੋਂ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣਾ ਥਣ ਲੱਗਿਆ ਹੋਇਆ, ਬਹੁਤ ਸੋਹਣੀ ਵੈੜ ਆ ਬਾਈ। ਮਾੜਾ ਤੋਰਾ ਦਿਖਾ ਦੀ। ਆਮ ਤੌਰ ਤੇ ਵੀਰੇ ਜਰਸੀ ਵੈੜ ਦੀ ਬਹੁਤ ਜ਼ਿਆਦਾ ਮੰਗ ਰਹਿੰਦੀ ਆ, ਡਿਮਾਂਡ ਰਹਿੰਦੀ ਆ। ਚਲੋ ਜੀ ਚਲੋ। ਹਵਾਨਾ ਦੇਖ ਸਕਦੇ ਹੋ ਬਈ ਤੁਸੀਂ, ਬਹੁਤ ਚੰਗਾ ਹਵਾਨਾ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸੋਹਣੀ ਹੈ, ਤੋਰਾ ਦੇਖ ਸਕਦੇ ਹੋ। ਆ ਜਾਓ ਬਾਈ ਜੀ। ਥੋੜਾ ਪਸ਼ੂ ਕੈਮਰੇ ਤੋਂ ਡਰ ਜਾਂਦਾ ਬਾਈ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਵੀਰ, ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਮੁੱਲ ਇਹਦਾ 45,000 ਰੁਪਏ ਕਰਦੇ ਹਾਂ।
ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਣ ਤਾਨ ਕਰਾਂਗੇ ਮੌਕੇ।
ਮਾਨ ਤਾਨ ਕੀਤਾ ਜਾਊਗਾ। ਤੁਹਾਡੇ ਆਸ ਨਾਲ ਕਿੰਨਾ ਕੁ ਦੁੱਧ ਦੇ ਸਕਦੀ ਹੈ ਜੀ ਇਹ?
ਇਹ 14-15 ਕਿਲੋ ਦੁੱਧ ਦੇ ਦੂਗੀ।
14-15 ਲੀਟਰ ਦੁੱਧ ਦੇ ਸਕਦੀ ਆ। ਤੇ ਵੀਰ, ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
87279 14555।
ਹਾਂਜੀ, ਇੱਕ ਵਾਰ ਫਿਰ ਦੱਸ ਦਿਓ।
87279 14555।
ਠੀਕ ਹੋ ਜੀ। ਇਹ ਵੀਰ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.